ਨਹੀਂ ਨਹੀਂ, ਉਹ ਲਾਡਜੀਤ ਨਹੀਂ ਹੈਗਾ ਗਾ, ਠੀਕ ਹੈ ਨਾ? ਲਾਡਜੀਤ ਦਾ ਤਾਂ ਕੰਮ ਕਰਦਾ ਪਿਆ ਇਹ, ਉਹ ਇੰਨਾ ਫ੍ਰੀ ਨਹੀਂ ਹੈਗਾ ਜੋ ਮੇਰੇ ਲਾਈਵ 'ਚ ਆਊਗਾ, ਠੀਕ ਹੈ ਨਾ? ਮੇਰੇ ਭਰਾ ਫ੍ਰੀ ਨਹੀਂ ਹੈਗੇ ਗੇ, ਉਹ ਆਪਣੇ ਆਪਣੇ ਕੰਮਾਂ ਤੇ ਨੇ।
ਤੂੰ ਵੀ ਕੁਛ ਕਰ ਲਿਆ ਕਰ, ਸਾਰਾ ਦਿਨ ਲਾਈਵ ਦੇ ਵਿੱਚ ਆਣ ਕੇ ਬਹਿ ਜਾਂਦੀ ਆ ਤੇ ਤੂੰ ਵੀ ਕੋਈ ਕੰਮ ਧੰਦਾ ਕਰ ਲਿਆ ਕਰ। ਤੇਰੇ ਭਰਾ ਜੇ ਵਿਹਲੇ ਨਹੀਂ ਰਹਿੰਦੇ ਤੇ ਤੂੰ ਫਿਰ ਸਾਰਾ ਦਿਨ ਵਿਹਲੀ ਰਹਿੰਦੀ ਆ। ਤੂੰ ਘਰ ਦਾ ਕੋਈ ਕੰਮ ਧੰਦਾ ਨਹੀਂ ਕਰਦੀ? ਚ- ਮੂੰਹ ਚੁੱਕ ਕੇ ਤੇ ਬਸ ਲਾਈਵ ਦੇ ਵਿੱਚ ਆਣ ਕੇ ਤੇ ਇੱਥੇ ਮੁੰਡਿਆਂ ਨਾਲ ਗੱਲਾਂ ਮਾਰਨ ਲੱਗ ਪੈਂਦੀ ਆ, ਸੁੱਡਲੇ ਜੀਏ।
ਅਵਨੀਤ, ਅਵਨੀਤ, ਆਏ ਰੱਬਾ, ਕਿੰਨੀ ਬੇਸ਼ਰਮ ਹੈ, ਪਤਾ ਨਹੀਂ ਕੌਣ ਹੈ, ਪਤਾ ਨਹੀਂ ਬੇਸ਼ਰਮ ਹੈ ਕਿ ਬੇਸ਼ਰਮ ਨਹੀਂ ਹੈ, ਕੌਣ ਹੈ, ਮੈਨੂੰ ਤਾਂ ਹੀ ਨਹੀਂ ਪਤਾਗਾ। ਅਖੇ ਦੇ ਸਕੇ ਸੌ ਰਣਜੀਤ ਸਿੰਘ ਅਖੇ।
ਬੇਸ਼ਰਮ ਤਾਂ ਤੂੰ ਆ ਸੁੱਡਲੇ, ਬੰਦੇ ਖਾਣਗੇ। ਬੇਸ਼ਰਮ ਤਾਂ ਤੂੰ ਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਦੀ ਆ। ਤੂੰ ਲੋਕਾਂ ਦਾ ਕੀ ਵੇਖ ਲਿਆ ਸੀ ਕਿ ਜਿਹੜਾ ਕਹਿੰਦੀ ਆ ਬੇਸ਼ਰਮ ਆ? ਬੇਸ਼ਰਮ ਤਾਂ ਤੂੰ ਆ, ਸਾਰਿਆਂ ਤੋਂ ਪੈਸੇ ਖਾਂਦੀ ਆ, ਮੁੰਡੇ ਫਸਾਉਂਦੀ ਆ, ਗੱਲਾਂ ਕਰਦੀ ਆ ਤੂੰ ਵਿਹਲੜ ਕੇ ਥਾਂ ਦੀ।
ਇਹ ਪਤਾ ਨਹੀਂ ਕੀ ਕੁਛ ਲਿਖ ਕੇ ਕਰ ਦੇਣਗੇ। ਆਪਾਂ ਮੈਂ ਮੇਰੇ ਸਟੂ- ਮੈਂ ਇੰਨੇ ਕੁ ਜ਼ਿਆਦਾ ਰੱਖੇ ਹੋਏ ਆ ਨਾ ਮੇਰੀ ਕੇਅਰ ਕਰਨ ਨੂੰ, ਜਿਵੇਂ ਕਹਿ ਸਕਦੀ ਹਾਂ YouTube ਹੁਣ ਮੈਂ ਨਾ ਵੀ ਸੋਸ਼ਲ ਚਲਾਵਾਂ ਨਾ, ਉਹ ਹੈਗੇ ਆ ਸੇਫਟੀ ਕਰਨ ਨੂੰ, ਆਪਣਾ ਧਿਆਨ ਰੱਖਣ ਨੂੰ, ਠੀਕ ਹੈ ਨਾ?
ਪਹਿਲਾਂ ਤੂੰ ਬੋਲਣਾ ਸਿੱਖ, ਸੇਫਟੀ ਨੂੰ ਸੇਫ ਬੋਲੀ ਜਾਂਦੀ ਆ। ਪਹਿਲਾਂ ਬੋਲਣਾ ਤਾਂ ਸਿੱਖ ਲਾ। ਆਪ ਹੀ ਆਪਣੇ ਮੂੰਹੋਂ ਕਹਿ ਦਿੰਦੀ ਆ ਕਿ ਮੈਂ ਆਂਦੀ ਆਪਣੇ ਵਾਸਤੇ ਕਿੰਨੇ ਬਹੁਤ ਜ਼ਿਆਦਾ ਰੱਖੇ ਹੋਏ ਆ ਮੇਰੀ ਕੇਅਰ ਕਰਨ ਵਾਸਤੇ, ਲੋਕਾਂ ਦੇ ਕਮੈਂਟਾਂ ਦੇ ਜਵਾਬ ਦੇਣ ਵਾਸਤੇ। ਕਿੰਨੀ ਸਿਰੇ ਦੀ ਬੇਸ਼ਰਮ ਕੁੜੀ ਆ ਇਹ।
ਜਿੰਨਾ ਟਾਈਮ ਮੇਰੀ ਮੇਰੀ ਫੋਟੋ ਨਹੀਂ ਨਾ ਸਹੀ ਤਰ੍ਹਾਂ ਸ਼ੋ ਹੁੰਦੀ, ਮੈਂ ਨਹੀਂ ਲਾਈਵ 'ਚ ਮੈਂ ਲਾਈਵ 'ਚ ਮੂੰਹ ਹੀ ਨਹੀਂ ਕਰਨਾ ਆਪਣਾ।
तुम्हारा मुंह बिल्कुल नहीं पसंद आया आज तो।
ਤੇਰੀ ਬੂਥੀ ਐਵੇਂ ਦੀ ਆ ਤੇ ਕੀ ਕਰ ਸਕਦੇ ਆ? ਤੂੰ ਰੱਬ ਨੂੰ ਕਹਿ ਨਾ ਕਿ ਮੈਨੂੰ ਸੋਹਣੀ ਬਣਾ ਕੇ ਭੇਜਦਾ, ਪਰ ਤੂੰ ਆਪਣੇ ਆਪ ਨੂੰ ਸੋਹਣੀ ਸਮਝਦੀ ਆ, ਪਰ ਤੇਰੀ ਸ਼ਕਲ ਹੀ ਇਦਾਂ ਦੀ ਆ। ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ ਹੀ ਸਮਝਦੀ ਆ, ਨਾ ਮੂੰਹ ਨਾ ਮੱਥਾ ਤੇਰਾ। ਆਂਦੀ ਹੈ ਮੈਂ ਲਾਈਵ ਹੀ ਨਹੀਂ ਹੋਣਾ ਓਨੇ ਟਾਈਮ ਤੱਕ, ਤੇ ਤੂੰ ਲਾਈਵ ਤੇ ਤੂੰ ਅਗਲੇ ਦਿਨ ਫੇਰ ਹੋ ਕੇ ਬਹਿ ਗਈ ਸੀ। ਤੇਰਾ ਤਾਂ ਕੋਈ ਸਟੈਂਡ ਹੀ ਨਹੀਂ ਹੈਗਾ ਸੁੱਡਲੇ।
ਕੁਛ ਨਹੀਂ ਦੇਣਾਗਾ। ਮੈਂ ਕੋਈ ਇਹ ਤਾਂ ਕਹਿੰਦੀ ਨਹੀਂ ਸਾਰੇ ਆਓ ਮੇਰੇ ਲਾਈਵ 'ਚ, ਸਾਰੇ ਆਓ ਮੇਰੇ ਲਾਈਵ 'ਚ। ਮੈਂ ਸਿਰਫ ਇਹ ਕਹਿੰਦੀ ਹਾਂ ਮੇਰੇ ਲਾਈਵ 'ਚ ਚੱਲ ਜਾਓ, ਆਪਣਾ ਕੰਮ ਕੁਮ ਕਰ ਲਓ।
ਤਾਂ ਤੂੰ ਲਾਈਵ ਹੋ ਕੇ ਸੁੱਡਲੇ ਬੈਠੀ ਆ ਤੇ ਲੋਕਾਂ ਨੇ ਤੇ ਆਉਣਾ ਹੀ ਆ, ਉਹਨਾਂ ਨੇ ਤੇ ਕਮੈਂਟ ਕਰਨੇ ਹੀ ਆ। ਜੇ ਤੈਨੂੰ ਹੁਣ ਗਾਲਾਂ ਕੱਢਦੇ ਆ ਤੇ ਪ੍ਰਸ਼ਾਦ ਮਿਲਦਾ ਵਾ ਤੇ ਫਿਰ ਲੈ ਨਾ ਪ੍ਰਸ਼ਾਦ ਲੋਕਾਂ ਤੋਂ, ਫਿਰ ਨਾ ਇਹੋ ਜਿਹੀਆਂ ਹਰਕਤਾਂ ਕਰਿਆ ਕਰ। ਹੁਣ ਕਹਿੰਦੀ ਆ ਕਿ ਮੇਰੀ ਲਾਈਵ ਦੇ ਵਿੱਚ ਚੱਲ ਜਾਓ, ਕਿਉਂ ਉਹ ਕਿਉਂ ਜਾਣ? ਜਾਂ ਤੇ ਫਿਰ ਤੂੰ ਆਫ ਹੋ ਕੇ ਬਹਿ ਜਾ, ਤੂੰ ਕੰਮ ਕਰ ਲਾ ਹਾਂ ਕੋਈ। ਅਗਲੇ ਨੂੰ ਜੋ ਕਹਿੰਦੇ ਆ ਜਾ ਕੇ ਕੰਮ ਕੁਮ ਕਰੋ ਕੋਈ, ਤੇ ਤੂੰ ਵੀ ਕੰਮ ਕਰ ਲਾ, ਤੂੰ ਵੀ ਸਾਰਾ ਦਿਨ ਵਿਹਲੀ ਰਹਿੰਦੀ ਆ।
ਨਹੀਂ, ਮੈਂ ਨਹੀਂ ਹੈਗੀ, ਠੀਕ ਹੈ ਨਾ? ਮੈਂ ਮੈਂ ਨਹੀਂ ਆਪਦੇ ਆਪ ਨੂੰ ਕਿਸੇ ਨਾਲ ਕੰਪੇਅਰ ਕਰ ਸਕਦੀ ਯਾਰ। ਮੇਰੇ 'ਚ ਤੇ ਹੋਰਾਂ 'ਚ ਬਹੁਤ ਫਰਕ ਹੈ, ਠੀਕ ਹੈ?
ਆਹ ਗੱਲ ਤੇ ਤੂੰ ਸਹੀ ਕੀਤੀ ਹੈ ਕਿ ਤੇਰੇ 'ਚ ਤੇ ਹੋਰਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ, ਜ਼ਮੀਨ ਅਸਮਾਨ ਦਾ ਫਰਕ ਆ, ਕਿਉਂਕਿ ਤੂੰ ਹੈਗੀ ਬੇਸ਼ਰਮ ਆ। ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ, ਜਿਹੋ ਜਿਹੀ ਤੇਰੀ ਮਾਂ ਉਹੋ ਜਿਹੀ ਤੂੰ, ਠੀਕ ਆ ਨਾ? ਉਹਨਾਂ ਨੇ ਜਿਹੋ ਜਿਹੀ ਤੈਨੂੰ ਮੱਤ ਦਿੱਤੀ ਆ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਕੋਈ ਗਿਣਤੀ ਨਹੀਂ ਹੈਗੀ ਕਿ ਤੂੰ ਕਿੰਨੇ ਮੁੰਡਿਆਂ ਦੀ ਜ਼ਿੰਦਗੀ ਖਰਾਬ ਕੀਤੀ ਆ ਬੇਵਕੂਫੇ। ਤੇ ਲੋਕਾਂ ਦੇ ਨਾਲ ਤੂੰ ਕੰਪੇਅਰ ਕਰਦੀ ਆ ਤਾਂ ਹੈਗਾ ਫਰਕ ਬਹੁਤ ਜ਼ਿਆਦਾ, ਦੂਜੀਆਂ ਕੁੜੀਆਂ ਨਾਲ ਫਰਕ ਹੈਗਾ ਏ, ਕਿਉਂਕਿ ਤੂੰ ਇੱਕ ਨੰਬਰ ਦੀ ਬੇਸ਼ਰਮ ਆ।
ਲੋਕਾਂ ਤਰ੍ਹਾਂ ਕੋਈ ਪੋਡਕਾਸਟ ਕੀਤੀ ਆ, ਉਹਨੂੰ ਆਪਣੀ ਸਫਾਈ ਦਿੱਤੀ, ਉਹਨੂੰ ਆਪਣੀ ਸਫਾਈ ਦਿੱਤੀ। ਮੈਂ ਮੇਰਾ ਇਹ ਕੰਮ ਹੈ ਹੀ ਨਹੀਂਗਾ, ਨਾ ਹੀ ਮੈਨੂੰ ਇਹ ਕੰਮ ਚੰਗਾ ਲੱਗਦਾ ਹੈ, ਠੀਕ ਹੈ?
ਤੇ ਬਾਕੀ ਜਿਹੜੇ ਵੀ ਮਤਲਬ ਉਹ ਬੋਲ ਰਹੇ ਆ,
ਇਹ ਕੰਮ ਕਿੱਥੋਂ ਚੰਗਾ ਲੱਗਣਾ ਤੇ ਤੂੰ ਕਿੱਥੋਂ ਆਪਣੀ ਸਫਾਈ ਦੇਣੀ ਆ? ਤੂੰ ਹੈ ਹੀ ਝੂਠੀ। ਤੈਨੂੰ ਪਤਾ ਹੈ ਜੇ ਮੈਂ ਪੋਡਕਾਸਟ ਜਾਂ ਕੁਛ ਵੀ ਕੀਤਾ ਤਾਂ ਤੇਰੇ ਮੂੰਹ ਇਹੋ ਜਿਹੀ ਕੋਈ ਗੱਲ ਨਿਕਲ ਜਾਣੀ ਹੈ, ਕਿਉਂਕਿ ਤੇਰੇ ਤੋਂ ਕੰਟਰੋਲ ਹੀ ਨਹੀਂ ਹੋਣਾ ਤੇ ਤੂੰ ਫੜੀ ਜਾਣਾ। ਤੂੰ ਹੈ ਹੀ ਝੂਠੀ ਆ, ਸਾਰਾ ਕੁਝ ਲੋਕਾਂ ਦੇ ਸਾਹਮਣੇ ਆ। ਫਿਰ ਵੀ ਵੇਖ ਲਓ, ਇਹ ਮਾਂ ਦੀ ਧੀ ਝੁਕਦੀ ਨਹੀਂ ਜੇ, ਮੰਨਦੀ ਨਹੀਂ ਜੇ ਕਿ ਮੈਂ ਗਲਤੀ ਕੀਤੀ ਆ। ਬਸ ਆ ਸੋਸ਼ਲ ਸੋਸ਼ਲ ਹੀ ਕਰਦੀ ਰਹਿੰਦੀ ਸਾਰਾ ਦਿਨ, ਜੇ ਹਾਦਸੇ ਹਾਦਸੇ, ਬਸ ਆਹੀ ਦੋ ਇਹਦੇ ਕੋਲ ਗੱਲਾਂ ਹੁੰਦੀਆਂ। ਪਤਾ ਨਹੀਂ ਇਹਦੇ ਨਾਲ ਕੀ ਇਹੋ ਜਿਹਾ ਹਾਦਸਾ ਹੋ ਗਿਆ, ਸੁੱਡਲ ਜੀ।
ਜਾਣਾ ਸੀ ਕੁਛ। ਅੱਛਾ ਠੀਕ ਹੈ, ਜੇਕਰ ਪਿੰਡ ਵਾਲੇ ਪਿੰਡ ਵਾਲੇ ਕਿਹੜੀ ਗੱਲ ਤੋਂ ਕਹਿਣਗੇ? ਕੋਈ ਗੰਦ ਪਾਇਆ ਕਿ ਐਲੀਗੇਸ਼ਨ ਲਗਾਏ ਜਾ ਰਹੇ? ਹਾਂ, ਸਭ ਨੂੰ ਪਤਾ, ਮੈਂ ਇਹ ਨਹੀਂ ਕਹਿੰਦੀ ਮੇਰੇ ਕੋਈ ਨਾਲ ਨਹੀਂ ਹੈਗਾ। ਜੇ ਮੈਂ ਹੁਣੇ ਬਾਹਰ ਲੈ ਗਈ ਨਾ ਫੋਨ, ਮੈਂ ਕਹਿੰਦੀ ਹਾਂ ਪੂਰਾ ਤਾਂ ਨਹੀਂ ਮੈਂ ਕਹਿ ਸਕਦੀ, ਪਰ ਨਾਲ ਹੈਗੇ ਆ ਮੇਰੇ ਵੀ, ਠੀਕ ਹੈ। ਓਕੇ,
ਕੁੜੀ ਹਾਲੀ ਵੀ ਕਨਫਿਊਜ਼ ਜੇ, ਕਿੱਦਾਂ ਕਹਿਣ ਡਈ ਆ ਕਿ ਮੇਰੇ ਪਿੰਡ ਬਾਰੇ ਕੁਛ ਕਹਿ ਰਹੇ ਆ ਤੇ ਮੇਰੇ ਨਾਲ ਸਾਰੇ ਖੜਨਗੇ ਜੇ ਮੈਂ ਹੁਣ ਵੀ ਬਾਹਰ ਨਿਕਲ ਗਈ ਤੇ, ਹਨਾ। ਤੇ ਬਾਅਦ ਵਿੱਚ ਗੱਲ ਹੀ ਬਦਲਦੀ ਗਈ, ਚੱਲ ਥੋੜ੍ਹੇ ਬਾਤੇ ਤੇ ਖੜਨਗੇ ਹੀ। ਇਹ ਮਤਲਬ ਤੈਨੂੰ ਹਾਲੀ ਵੀ ਆਪਣੇ ਆਪ 'ਤੇ ਯਕੀਨ ਨਹੀਂ ਆ ਕਿ ਮੇਰੇ ਨਾਲ ਕੋਈ ਖੜੂਗਾ ਕਿ ਨਹੀਂ ਖੜੂਗਾ ਪਿੰਡ ਵਾਲਾ। ਤੂੰ ਇੰਨਾ ਜ਼ਿਆਦਾ ਗੰਦ ਪਾਇਆ ਬੇਸ਼ਰਮੇ, ਅਸੀਂ ਤਾਂ ਕਦੀ ਦੇਖਿਆ ਨਹੀਂ ਤੇਰੇ ਨਾਲ ਆਂਢ ਗੁਆਂਢ ਕੇ ਸਹੇਲੀ ਕੋਲ ਤੂੰ ਕਦੀ ਕੜੀ ਖੜੀ ਖਲੋਤੀ ਦੇਖੀ ਹੋਵੇ ਤਾਂ ਦੱਸ ਦੇ। ਕਦੀ ਵੀ ਅਕਸਰ ਤੇਰੀ ਉਮਰ ਦੀਆਂ ਕੁੜੀਆਂ ਦੀਆਂ ਕੋਈ ਸਹੇਲੀਆਂ ਹੁੰਦੀਆਂ ਹੀ ਆ, ਕੋਈ ਨਹੀਂ ਅਸੀਂ ਦੇਖੀ ਆਂਢ ਗੁਆਂਢ 'ਚ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਹੋਵੇ ਗੱਲ ਕਰ।
ਮੈਨੂੰ ਤਾਂ ਗਲਤ ਬੋਲਣਾ ਹੀ ਬੋਲਣਾ ਸੀ। ਜਦੋਂ ਗੱਲ ਪੇਰੈਂਟਸ ਤੇ ਆਉਂਦੀ ਹੈ ਨਾ, ਉਦੋਂ ਦੁੱਖ ਜਿਹਾ ਲੱਗਦਾ ਤਾਂ ਕਰਕੇ। ਬਾਕੀ ਮੇਰੀ ਮੰਮੀ ਦੇ ਰਿਲੇਟਡ ਕਾਫੀ ਕੁਝ ਬੋਲਿਆ ਜਾ ਰਿਹਾ ਹੈ ਕਿ ਇਹ ਚੂੜਾ ਪਾ ਰਿਹਾ, ਇੱਦਾਂ ਕਰ ਰਿਹਾ, ਉੱਦਾਂ ਕਰ ਰਿਹਾ, ਠੀਕ ਹੈ ਨਾ।
ਸਾਰਿਆਂ ਨੂੰ ਪਤਾ ਏ, ਇਹ ਤੇਰੀ ਮੰਮੀ ਦੀ ਇੰਨੀ ਜ਼ਿਆਦਾ ਉਮਰ ਹੋ ਗਈ ਆ ਤੇ ਉਹ ਚੂੜਾ ਪਾ ਕੇ ਬੈਠੀ ਆ, ਤੇ ਜਿਹੜੀ ਧੀ ਦੀ ਚੂੜਾ ਪਾਉਣ ਦੀ ਉਮਰ ਆ ਤੇ ਉਹ ਉਹ ਗੰਦ ਪਾਉਣ ਬੈਠੀ ਆ, ਠੀਕ ਆ ਨਾ। ਤੇ ਲੋਕਾਂ ਨੇ ਤੇ ਕਹਿਣਾ ਹੀ ਆ, ਇਹ ਤੇ ਸਾਰਿਆਂ ਨੂੰ ਪਤਾ ਏ ਕਿ ਚੂੜਾ ਇਹਨੂੰ ਹੁਣ ਪਾਉਂਦੀ ਆ, ਦੋ ਬੱਚੇ ਹੋ ਗਿਆ ਉਹ ਵੀ ਆਪਦੇ ਹਾਣ ਦੇ, ਤੇ ਫਿਰ ਵੀ ਮਾਂ ਤੇਰੀ ਚੂੜਾ ਪਾਉਂਦੀ ਆ, ਉਹ ਕਿਹਨੂੰ ਪਾ ਪਾ ਦਿਖਾਉਂਦੀ ਆ? ਤੇਰੀ ਉਮਰ ਆ ਪਾਉਣ ਦੀ ਚੂੜਾ, ਤੂੰ ਪਾ ਹਾਂ।
ਪਿੰਡ ਤੱਕ ਗੱਲ ਆ ਗਈ ਹੈ ਕੱਲ੍ਹ, ਮੇਰੇ ਪਿੰਡ ਤੱਕ ਗੱਲ ਆ ਗਈ ਹੈ। ਉਹ ਵੀ ਜਿਹੜੇ ਲੋਕ ਮੇਰੇ ਪੈਰ ਵਰਗੇ ਨਹੀਂ ਹੈਗੇ, ਉਹ ਮੈਨੂੰ ਇਮੋਸ਼ਨਲ ਬਲੈਕਮੇਲ ਕਰ ਰਹੇ ਯਾਰ। ਮੈਨੂੰ ਹਾਸਾ ਵੀ ਆਉਂਦਾ ਤੇ ਰੋਣ ਵੀ ਆਉਂਦਾ। ਰੋਣ ਮੈਨੂੰ ਇਹ ਆਉਂਦਾ ਕਿ ਗੁੱਡ ਮਾਰਨਿੰਗ ਦੀਦੀ, ਵੈਰੀ ਗੁੱਡ ਮਾਰਨਿੰਗ ਪਾਰਸ ਕੰਬੋ।
ਪਹਿਲਾਂ ਤੂੰ ਚੌਵੀ ਘੰਟੇ ਉਸ ਇਨਸਾਨ ਨਾਲ ਗੱਲਾਂ ਮਾਰਦੀ ਰਹੀ ਤੇ ਅੱਜ ਤੂੰ ਉਹਨੂੰ ਪੈਰ ਦੀ ਜੁੱਤੀ ਸਮਝਦੀ ਆ। ਸੁੱਡਲੇ ਬੇਅਕਲੇ, ਰੋਣ ਤਾਂ ਤੇਰਾ ਨਿਕਲਿਆ ਪਿਆ, ਮੈਨੂੰ ਤਾਂ ਹੁਣ ਵੀ ਲੱਗਦਾ ਕਿ ਤੂੰ ਰੋ ਰੂ ਕੇ ਆਈ ਆ। ਰੋਣ ਤਾਂ ਤੇਰਾ ਅੱਖਾਂ ਦੇ ਵਿੱਚ ਖਾਸ ਪੂਰਾ ਸਾਫ਼-ਸਾਫ਼ ਝਲਕਣ ਦਿਆ ਕਿ ਪੂਰੀ ਰੋ ਕੇ ਆਈ ਆ, ਰੋਣ ਹਲਕੀ ਹੋਈ ਪਈ ਆ, ਇਹਨੂੰ ਗੁੱਸਾ ਆਉਣ ਦਿਆ ਏ। ਤੇ ਪਹਿਲਾਂ ਆਪਦੀਆਂ ਕਰਤੂਤਾਂ ਨਾ ਕਰ, ਪਹਿਲਾਂ ਹੀ ਆਪਣੀਆਂ ਗਲਤੀਆਂ ਨੂੰ ਸੁਧਾਰ ਲਾ, ਬੰਦੇ ਖਾਣਗੇ।
ਸਿੱਧੀ ਜਿਹੀ ਗੱਲ ਹੈ, ਠੀਕ ਹੈ। ਤੇ ਆਪਾਂ ਆਪਣੀ ਲਾਈਫ 'ਚ ਖੁਸ਼ ਹਾਂ। ਰਹੀ ਗੱਲ ਮੈਂ ਆਪਣਾ ਲਾਈਫ 'ਚ ਜੇਕਰ ਮੈਨੂੰ ਕਿਸੇ ਦੀ ਕਾਲ ਆਉਂਦੀ ਹੈ, ਕੁਝ ਵੀ ਆਉਂਦਾ, ਕੁਝ ਵੀ ਮੈਂ ਕਰ ਰਹੀ ਹਾਂ ਆਪਣਾ, ਮੈਂ ਆਪਣੇ ਦਮ ਤੇ ਕਰ ਰਹੀ ਹਾਂ। ਕੋਈ ਵੀ ਮੈਂ ਆਪਣੀ ਚੀਜ਼ ਬਣਾ ਰਹੀ ਹਾਂ, ਕੋਈ ਮੈਂ ਆਪਣੀ ਕਾਰ ਲਈ ਹੈ, ਮੈਂ ਆਪਣੇ ਦਮ ਤੇ ਲਈ ਲਈ ਹੈ। ਜੇਕਰ ਕਿਸੇ ਨੇ ਐਲੀਗੇਸ਼ਨ ਹੋਰ ਲਗਾਉਣਾ, ਕੋਈ ਕਿਸੇ ਨੇ ਬਲੇਮ ਲਗਾਉਣਾ ਕਿ ਅਸੀਂ ਕਾਰ ਲੈ ਕੇ ਦਿੱਤੀ, ਲਗਾ ਸਕਦਾ, ਮੈਨੂੰ ਕੋਈ ਟੈਨਸ਼ਨ ਨਹੀਂ। ਤੇ ਬਾਕੀ
ਉਹ ਤਾਂ ਸਾਨੂੰ ਪਤਾ ਨਹੀਂ ਕਿਹਨੇ ਲੈ ਕੇ ਦਿੱਤੀ ਹੈ, ਕਿਹਦੀ ਮਿਹਰਬਾਨੀ, ਕਿਹਨੇ ਯੋਗਦਾਨ ਪਾਇਆ ਤੇਰੀ ਗੱਡੀ ਦੇ ਵਿੱਚ, ਪਰ ਇੰਨਾ ਜ਼ਰੂਰ ਆ ਕਿ ਉਹ ਤਾਂ ਤੂੰ ਹੈਗੀ ਬੇਸ਼ਰਮ ਜਨਾ ਜਨਾਨੀ ਹੈ, ਉਹ ਤਾਂ ਸਾਰਿਆਂ ਨੂੰ ਪਤਾ ਹੈ, ਠੀਕ ਆ ਨਾ। ਤੈਨੂੰ ਟੈਨਸ਼ਨ ਕਾਹਦੀ, ਤੂੰ ਤਾਂ ਬੇਸ਼ਰਮ ਆ, ਟੈਨਸ਼ਨ ਤੁਹਾਨੂੰ ਹੈ ਹੀ ਨਹੀਂ ਆ। ਤੁਹਾਡੇ ਪਤਾ ਨਹੀਂ ਆਂਢ ਗੁਆਂਢ, ਤੁਹਾਡਾ ਰਿਸ਼ਤੇਦਾਰ ਪਤਾ ਨਹੀਂ ਤੁਹਾਨੂੰ ਕਿਉਂ ਨਹੀਂ ਸਮਝਾਉਂਦਾ, ਕਿਉਂ ਨਹੀਂ ਮੱਤ ਦਿੰਦੇ ਕਿ ਬੱਸ ਕਰ ਜਾ ਭੈਣ, ਹੁਣ ਤਾਂ ਬੱਸ ਕਰ ਜਾ।
ਹ- ਲੋਕਾਂ ਦੇ ਹੱਥ ਖੜੇ ਹੋ ਗਿਆ, ਪਰ ਇਹਨਾਂ ਨੂੰ ਨਹੀਂ ਅਕਲ ਆਉਂਦੀ। ਉਹ ਸਹੀ ਕਿਸੇ ਨੇ ਕਿਹਾ, ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਮਾਂ ਨੇ ਇਹਨੂੰ ਕੀ ਮੱਤ ਦੇਣੀ ਆ, ਮਾਂ ਆਪ ਰਲੀ ਆ ਬੰਦੇ ਖਾਣੀਆਂ।
ਤੇ ਹਨਾ, ਮੈਂ ਜਿੱਦਾਂ ਕਿ ਆਪਣਾ ਕੰਮ ਕਰਦੀ ਹਾਂ, ਮੇਰੀ ਲਾਈਫ 'ਚ ਕੋਈ ਹਾਦਸਾ ਹੋਇਆ, ਇਹ ਤੋਂ ਪਹਿਲਾਂ ਹਾਦਸਾ ਹੋਇਆ ਸੀ ਲਾਈਫ 'ਚ, ਇੱਕ ਐਕਸੀਡੈਂਟ ਹੋਇਆ ਸੀ ਛੋਟਾ ਜਿਹਾ, ਛੋਟਾ ਵੀ ਨਹੀਂ ਕਹਿ ਸਕਦੀ ਕਿ ਮਤਲਬ ਮੇਰੇ ਲਈ ਮੇਰੇ ਲਈ ਮੈਂ ਕਹਿ ਸਕਦੀ ਹਾਂ ਉਹ ਇੱਕ ਮਜ਼ਾਕ ਸੀ। ਮੈਨੂੰ ਨਹੀਂ ਪਤਾ ਸੀ ਇੱਕ ਵਿਆਹ ਕਿਹਨੂੰ ਕਹਿੰਦੇ ਆ, ਇਹ ਮਤਲਬ ਕਿ ਇਹ ਰਿਸ਼ਤੇ ਨੂੰ, ਇਹ ਰਿਸ਼ਤਾ ਹੁੰਦਾ ਕੀ ਹੈ, ਹਨਾ। ਚਲੋ ਉਹ ਪਾਸਟ ਨੂੰ ਆਪਾਂ ਛੱਡ ਕੇ ਜੇਕਰ ਮੈਂ ਪ੍ਰੈਜ਼ੈਂਟ ਟਾਈਮ ਦੀ ਗੱਲ ਕਰਾਂ ਨਾ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਪਰ ਮੈਂ ਹਜੇ ਵੀ ਮੇਰੀ ਲਾਈਫ ਦੇ ਵਿੱਚ ਇੰਨਾ ਕੁਝ ਹੋਣ
ਲੋਕਾਂ ਦੇ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਕੇ ਤੇ ਇਹ ਹਾਲੇ ਕਹਿੰਦੀ ਹੈ ਕਿ ਉਹ ਮਜ਼ਾਕ ਸੀ। ਕੀ ਮਜ਼ਾਕ ਸੀ? ਵਿਆਹ ਕਰਾਉਣਾ ਮਜ਼ਾਕ ਮਜ਼ਾਕ ਦੀ ਗੱਲ ਹੁੰਦੀ ਆ? ਬੇਸ਼ਰਮੇ, ਵਿਆਹ ਦਾ ਮਤਲਬ ਤੈਨੂੰ ਪਤਾ ਹੈਗਾ ਏ? ਬਸ ਪਰ ਤੁਹਾਨੂੰ ਕੀ ਪਤਾ ਹੈ, ਕਦੀ ਕਿਤੇ ਕਰਵਾ ਲਿਆ, ਕਦੀ ਕਿਤੇ ਕਰਾ ਲਿਆ। ਬੇਸ਼ਰਮ ਹੈਗੀ ਆ ਤੂੰ, ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਨ ਡਈ ਆ। ਹਾਦਸਾ, ਐਕਸੀਡੈਂਟ, ਇਹ ਪਤਾ ਨਹੀਂ ਤੇਰਾ ਕੀ ਇਹੋ ਜਿਹਾ ਟਰੱਕ ਵੱਜ ਗਿਆ ਸੀ ਤੇਰੇ ਵਿੱਚ ਜਿਹੜਾ ਤੇਰਾ ਐਕਸੀਡੈਂਟ ਹੋ ਗਿਆ। ਲੱਛਣ ਕਰਦੀ ਆ, ਪਤਾ ਨਹੀਂ ਕੀ ਇਹ ਚਾਹੁੰਦੀ ਆ ਡੰਗਰ ਜੀ।
ਉਹ ਨਹੀਂ ਹੈਗਾ ਕੋਈ, ਠੀਕ ਹੈ, ਜਿਨ੍ਹਾਂ ਨਾਲ ਆਪਾਂ ਟੁੱਟ ਕੇ ਟੁੱਟ ਗਏ, ਕੋਈ ਐਡੀ ਵੀ ਨਹੀਂ ਗੱਲ ਹੈਗੀ, ਉਹ ਜਸਟ ਮੇਰੀ ਸ਼ੂਟਿੰਗ ਸੀ।
ਸਿਰੇ ਦੀ ਬੇਸ਼ਰਮ ਆ, ਕਹਿੰਦੀ ਜਿਹਦੇ ਨਾਲ ਟੁੱਟ ਗਈ ਟੁੱਟ ਗਈ। ਇਹ ਮੈਨੂੰ ਤੇ ਇੱਕ ਗੱਲ ਇਹ ਨਹੀਂ ਸਮਝ ਲੱਗਦੀ, ਚਲ ਇਹ ਤੇ ਹੈ ਹੀ ਬੇਸ਼ਰਮ ਆ, ਤੇ ਜਿਹੜੇ ਮੁੰਡੇ ਇਹਨੂੰ ਪੈਸੇ ਪਾਉਂਦੇ, ਜਿਹੜੇ ਮੁੰਡੇ ਇਹਦੇ ਨਾਲ ਗੱਲ ਕਰਦੇ ਆ, ਜਿਹੜੇ ਮੁੰਡੇ ਇਹਦੇ ਨਾਲ ਅਟੈਚ ਆ, ਜੋ ਵੀ ਆ, ਉਹ ਤੁਹਾਨੂੰ ਬੇਸ਼ਰ ਬੇਸ਼ਰਮੋ, ਤੁਹਾਨੂੰ ਇੰਨੀ ਵੀ ਅਕਲ ਨਹੀਂ ਹੈਗੀ। ਉਹ ਤੇ ਹੈ ਹੀ ਜਿਹੋ ਜਿਹੀ ਹੈਗੀ ਆ, ਤੁਸੀਂ ਤੇ ਆਪਣੇ ਆਪ ਤੇ ਕੰਟਰੋਲ ਰੱਖੋ। ਕੀ ਮਿਲਦਾ ਤੁਹਾਨੂੰ ਆਪਣੇ ਨਾਲ ਪੈਸੇ ਬਰਬਾਦ ਕਰਨ ਦੇ ਜੇ ਇਹਦੇ ਉੱਤੇ? ਨਾਲੇ ਤੁਹਾਨੂੰ ਸਾਰਾ ਪਤਾ ਵੀ ਆ ਕਿ ਕੀ ਇਹਨੇ ਕੁੜੀ ਨੇ ਗੰਦ ਪਾਇਆ ਹੈ, ਤੇ ਤੁਹਾਨੂੰ ਇੰਨਾ ਵੀ ਪਤਾ ਨਹੀਂ ਲੱਗਦਾ। ਫੇਰ ਇੱਥੇ ਰੋਣ ਲੱਗ ਪੈਂਦੇ ਜੇ ਤੁਸੀਂ ਵੀ, ਤੁਹਾਨੂੰ ਨਹੀਂ ਪਤਾ ਲੱਗਦਾ? ਬੇਸ਼ਰਮ ਆ।
ਦੇ ਘਰ ਦੀਆਂ, ਹਾਂ ਸਹੀ ਹੈ।
ਉਦੋਂ ਤੈਨੂੰ ਅੱਗ ਲੱਗੀ ਸੀ ਭੱਜ ਕੇ ਵਿਆਹ ਕਰਾਉਣ ਦੀ, ਤੇ ਉਦੋਂ ਦੋ ਅੱਖਰ ਪੜ੍ਹ ਲੈਂਦੀ ਨੂੰ। ਹੁਣ ਇਹਨੂੰ ਪੜ੍ਹਨਾ ਨਹੀਂ ਆਉਂਦਾ ਤੇ ਅੱਗੋਂ ਪੜ੍ਹਨਾ ਹੀ ਨਹੀਂ ਆਇਆ ਇਹਨੂੰ, ਤੇ ਅੱਗੋਂ ਹਾਂ ਹੂੰ ਕਹਿ ਕੇ ਤੇ ਗੱਲ ਟਾਲ ਦਿੱਤੀ ਆ। ਇਹਨੂੰ ਪੜ੍ਹਨਾ ਪੜ੍ਹਨਾ ਇਹਨੂੰ ਕੁਛ ਵੀ ਨਹੀਂ ਆਉਂਦਾ। ਤੇ ਬਾਕੀ ਨੂੰ ਜਿਹੜੇ ਕਮੈਂਟ ਕਰਦੇ ਆ ਲੋਕ, ਇੰਨੇ ਗੰਦੇ ਗਲਤ ਕਮੈਂਟ ਕਰਦੇ ਆ ਨਾ, ਤੇ ਇਹ ਬਸ ਆਪਣੇ ਆਪ ਨੂੰ ਬੜੀ ਚੰਗੀ ਸੱਚੀ ਸੁਥਰੀ ਸਮਝਦੀ ਆ ਕਿ ਮੈਂ ਮੈਨੂੰ ਬੜੇ ਵਧੀਆ ਕਮੈਂਟ ਆਉਂਦੇ ਆ। ਇਹਨੂੰ ਲੋਕੀ ਗਾਲਾਂ ਕੱਢ ਕੇ ਜਾਂਦੇ ਆ ਤੇ ਕਮੈਂਟ ਇਹਨੂੰ ਪੜ੍ਹਨੇ ਨਹੀਂ ਆਉਂਦੇ। ਆ ਵੇਖ ਹੀ ਲਿਆ ਨਾ ਤੁਸੀਂ ਮਿੰਟ ਦੇ ਵਿੱਚ ਗੱਲ, ਹਾਂ ਹਾਂ, ਬਸ ਪੜ੍ਹਨਾ ਹੀ ਨਹੀਂ ਆਇਆ ਮੈਸੇਜ ਨੂੰ।
ਮੇਰੇ ਨਾਲ ਜਦੋਂ ਇਹ ਸਭ ਕੁਝ ਹੋਇਆ ਸੀ, ਮੇਰੀ ਫੈਮਿਲੀ ਨੇ ਇੱਕ ਗੱਲ ਕਹੀ ਸੀ ਕਿ ਤੂੰ ਆਪਣਾ ਜਿੱਦਾਂ ਤੇਰੀ ਪਹਿਲਾਂ ਲਾਈਫ ਸੀ ਨਾ, ਤੂੰ ਉੱਦਾਂ ਹੀ ਆਪਣੀ ਲਾਈਫ ਇੰਜੋਏ ਕਰ, ਠੀਕ ਹੈ। ਤੇ ਪਰ ਅਸੀਂ ਜੇਕਰ ਤੂੰ ਵੀਡੀਓ ਵੀ ਪਾਣੀ ਹੈ ਨਾ, ਤੂੰ ਪਾ, ਪਰ ਕੋਈ ਵੀ ਤੂੰ ਰੋ ਰਹੀ ਹੈ, ਕੋਈ ਤੂੰ ਸੈਡ ਸਟੋਰੀ, ਸੈਡ ਸਟੇਟਸ ਨਹੀਂ ਸਾਨੂੰ ਦਿਖਣਾ ਚਾਹੀਦਾ। ਇਹ ਗੱਲ ਮੇਰੀ ਮਾਂ ਨੇ ਕਹੀ ਸੀ, ਫਿਲਹਾਲ ਮੇਰੇ ਪਿਓ ਨੇ ਵੀ ਕਹੀ ਸੀ ਕਿ ਕੋਈ ਉੱਦਾਂ ਦਾ ਰੋਣ ਧੋਣ ਵਾਲਾ ਕੋਈ ਸਟੇਟਸ ਸਟੋਰੀ ਨਹੀਂ ਪਾਣੀ, ਹਨਾ। ਤੇ ਮੈਂ ਉਹ ਗੱਲ ਨੂੰ ਮੰਨ ਲਿਆ, ਉਸ ਤੋਂ ਬਾਅਦ ਮੈਂ ਕਦੇ ਨਹੀਂ ਪਾਈ, ਠੀਕ ਹੈ, ਕਿਉਂਕਿ ਮੈਨੂੰ ਉਹ ਗੱਲ ਚੇਤੇ ਆ ਜਾਂਦੀ ਹੈ ਜਿੱਥੇ ਮੈਨੂੰ ਰੋਕਿਆ ਗਿਆ ਸੀ ਵੀ ਤੂੰ ਇਹ ਕੰਮ ਨਹੀਂ ਕਰਨਾ, ਤਾਂ ਮੈਂ ਨਹੀਂ ਕਰਦੀ। ਜੇਕਰ ਮੇਰੇ ਘਰ
ਬੰਦੇ ਖਾਣੀ ਹੈ, ਪਿਓ ਦਾ ਤਾਂ ਤੂੰ ਨਾਮ ਖੁ- ਆਪ ਹੀ ਲੈਨੀ ਆ, ਕਿਉਂਕਿ ਪਿਓ ਤੇਰੇ ਨੂੰ ਤਾਂ ਵਿਚਾਰੇ ਨੂੰ ਪਤਾ ਹੀ ਨਹੀਂ ਕਿਸ ਚੀਜ਼ ਬਾਰੇ। ਮਾਂ ਤੇਰੀ ਆ ਜਿਹੜੀ ਤੈਨੂੰ ਚੰਗੀ ਮੱਤ ਨਹੀਂ ਦਿੰਦੀ, ਚੰਗੀ ਸਿੱਖਿਆ ਨਹੀਂ ਦਿੰਦੀ। ਅੱਗੋਂ ਕਹਿੰਦੀ ਮੇਰੀ ਮਾਂ ਇੱਦਾਂ ਉੱਦਾਂ। ਤੇਰੀ ਮਾਂ ਨੇ ਤੈਨੂੰ ਇਹ ਨਹੀਂ ਸਮਝਾਇਆ ਕਿ ਬਸ ਕਰ ਜਾ ਹੁਣ, ਹੁਣ ਨਹੀਂ ਆਪਾਂ ਨੂੰ ਪੈਸਿਆਂ ਦੀ ਲੋੜ, ਹੁਣ ਆਪਾਂ ਹੱਕ ਦੀ ਕਮਾਈ ਖਾਈਏ, ਲੋਕਾਂ ਦੇ ਮੁੰਡਿਆਂ ਦੀ ਪੈਸਿਆਂ ਦੀ ਕਮਾਈ ਨਾ ਖਾਈਏ, ਆਪਾਂ ਆਪਦਾ ਘਰੇ ਕੋਈ ਕੰਮ ਖੋਲ੍ਹ ਲਓ, ਠੀਕ ਆ ਨਾ? ਪਰ ਨਹੀਂ ਹਟਣਾ ਨਹੀਂ ਆ। ਹੋਰ ਮਾਂ ਤੁਹਾਨੂੰ ਕੋਈ ਚ- ਸਿੱਖਿਆ ਦੇਣ ਡਈ ਆ ਕਿ ਰੀਲਾਂ ਪਾ, ਆਹ ਕਰ, ਉਹ ਕਰ। ਤੇਰੀ ਮਾਂ ਤੁਹਾਨੂੰ ਆਹ ਨਹੀਂ ਸਿੱਖਿਆ ਦਿੰਦੇ ਕਿ ਚੰਗੇ ਕੰਮ ਕਰੋ?
बात तो सही है।
ਉੱਥੇ ਬਿਜ਼ਨਸ ਕਰਦੇ ਨੇ, ਨੌਕਰ ਨੇ ਇਹਨਾਂ ਵਰਗੇ ਨਾ ਕੂੜੇ ਚੱਕਦੇ ਆ, ਠੀਕ ਹੈ ਨਾ। ਜੇਕਰ ਮੈਂ ਗੱਲ ਫਾਈਨਲੀ ਕਵਾਂ, ਹੁਣ ਫੇਰ ਇੱਥੇ ਪ੍ਰੂਫ ਲੈ ਕੇ ਆਣਗੇ ਅਸੀਂ ਐ ਇੱਥੇ।
ਇਹ ਸਤਿਗੁਰ ਚਾਹਲ ਨੂੰ ਕਹਿੰਦੀ ਆ ਕਿ ਉੱਥੇ ਇਹ ਨੌਕਰ ਆ ਕਿਸੇ ਦਾ, ਕੰਮ ਕਰਦਾ ਵਾ ਜੋ ਵੀ ਆ, ਪਰ ਉਹ ਆਪਣੀ ਮਿਹਨਤ ਦੀ ਕਮਾਈ ਕਰਦਾ ਵਾ, ਉਹਦੇ ਵਿੱਚੋਂ ਵੀ ਸੁੱਡਲੇ ਤੈਨੂੰ ਪੈਸੇ ਪਾਉਂਦਾ ਰਿਹਾ ਵਾ। ਉਦੋਂ ਜਦੋਂ ਤੂੰ ਚੌਵੀ ਘੰਟੇ ਉਹਦੇ ਨਾਲ ਗੱਲਾਂ ਮਾਰਦੀ ਸੀ, ਉਦੋਂ ਨਹੀਂ ਤੈਨੂੰ ਨੌਕਰ ਲੱਗਾ, ਹੁਣ ਤੈਨੂੰ ਉਹ ਨੌਕਰ ਲੱਗਦਾ ਏ। ਸੁੱਡਲ ਕਹਿ ਥਾਂ ਦੀ, ਅਕਲ ਨਾਲ ਤੈਨੂੰ ਮੌਤ। ਮਤਲਬੀ ਯਾਰ ਹੋਈ ਤੂੰ ਫਿਰ, ਤੂੰ ਬਸ ਆਪਣਾ ਮਤਲਬ ਕੱਢ ਲਿਆ। ਜਦੋਂ ਉਹਨੇ ਜਵਾਬ ਦੇਤਾ ਪੈਸਿਆਂ ਤੋਂ ਕਿ ਮੈਂ ਨਹੀਂ ਪਾ ਸਕਦਾ ਜਾਂ ਕੁਛ ਵੀ ਆ, ਹਨਾ, ਤੁਹਾਡੀ ਅਣਬਣ ਹੋਈ, ਹੁਣ ਉਹਨੂੰ ਤੂੰ ਨੌਕਰ ਦੱਸਦੀ ਆ। ਵਿਦੇਸ਼ ਦੇ ਵਿੱਚ ਜਿਹੜਾ ਵੀ ਕੋਈ ਕੰਮ ਕਰਦਾ, ਨਿੱਕਾ ਚਾਹੇ ਮੋਟਾ, ਉਹ ਆਪਣੀ ਮਿਹਨਤ ਦੀ ਕਮਾਈ ਕਰਦਾ।
ਜੇਕਰ ਕਰਵਾਉਣਾ ਹੋਵੇ ਨਾ, ਇਦੋਂ ਪਹਿਲਾਂ ਰਿਸ਼ਤੇ ਮੁੜ ਚੁੱਕੇ ਆ, ਪਰ ਮੈਂ ਨਹੀਂ ਕਰਵਾਇਆ, ਮੈਂ ਉਸ ਚੀਜ਼ ਲਈ ਰੈਡੀ ਨਹੀਂ ਹੈਗੀ ਹੱਲੇ। ਹੁਣ ਇਹਨਾਂ ਦੁੱਕੀ ਦੇ ਬੰਦਿਆਂ ਲਈ ਹਨਾ, ਮੈਂ ਉਹ ਚੀਜ਼ ਨੂੰ ਕਹਾਂ ਵੀ ਨਹੀਂ ਯਾਰ, ਮੈਨੂੰ ਕਿਸੇ ਇਨਸਾਨ ਨੇ ਇਹ ਕਹਿਤਾ ਇਹਦਾ ਵਿਆਹ ਨਹੀਂ ਹੋਣਾਗਾ ਹਨਾ, ਮੈਂ ਤਾਂ ਅੱਜੇ ਕਹਿ ਦੇਵਾਂ ਕਿ ਮੇਰਾ ਵਿਆਹ ਕਰ ਦਿਓ, ਪਰ ਮੈਂ ਕਿਹੜੀ ਗੱਲ ਤੋਂ ਨਹੀਂ ਰੈਡੀ ਹੈਗੀ ਯਾਰ। ਮੈਂ ਇਹ ਸੋਚਦੀ ਹਾਂ ਕਿ ਅੱਛਾ, ਜੇਕਰ ਕਿਸੇ ਇਨਸਾਨ ਨੇ ਇੰਨੀ ਗੱਲ ਕਹਿ ਦਿੱਤੀ, ਆਪਾਂ ਉਹ ਗੱਲ ਪੂਰੀ ਕਰਨ ਦੇ ਲਈ ਵਿਆਹ ਕਰਾਵਾਂਗੇ? ਕਦੇ ਵੀ ਨਹੀਂ। ਮੈਂ ਆਪਣੀ ਲਾਈਫ ਦਾ ਸੋਚਣਾ, ਹੱਲੇ ਬਹੁਤ ਕੁਝ ਕਰਨਾ ਆਪਣੀ ਲਾਈਫ ਦੇ ਵਿੱਚ, ਤੇ ਮੈਂ ਲਾਸਟ ਤੇ ਸੋਚੂੰਗੀ ਆਪਣੇ ਵਿਆਹ ਬਾਰੇ, ਠੀਕ ਹੈ।
ਕਹਿੰਦੀ ਹਾਲੇ ਮੈਂ ਵਿਆਹ ਨਹੀਂ ਕਰਵਾਉਣਾ। ਸਿੱਧਾ ਕਹਿ ਹਾਂ ਕਿ ਹਾਲੇ ਮੈਂ ਪੈਸੇ ਖਾਣੇ ਆ ਹੋਰਾਂ ਮੁੰਡਿਆਂ ਤੋਂ, ਹਾਲੇ ਮੈਂ ਪੈਸੇ ਖਾਣੇ ਆ। ਤੁਸੀਂ ਮਾਵਾਂ ਧੀਆਂ ਨੇ ਬਿਜ਼ਨਸ ਬਣਾਇਆ, ਕਿੱਤਾ ਬਣਾਇਆ ਵਾ, ਕੰਮ ਬਣਾਇਆ, ਮੁੰਡੇ ਖਾਣੀਆਂ ਨੇ, ਪੈਸੇ ਖਾਂਦੀਆਂ ਜੇ ਮੁੰਡਿਆਂ ਤੋਂ, ਤਾਂ ਤੈਨੂੰ ਕੀ ਲੋੜ ਆ ਵਿਆਹ ਕਰਵਾਉਣ ਦੀ? ਜਦੋਂ ਘਰੇ ਬੈਠੀ ਨੂੰ ਸਾਰਾ ਕੁਝ ਮਿਲਦਾ, ਸੁੱਖ ਸਹੂਲਤਾਂ ਸਾਰੀਆਂ ਮਿਲਦੀਆਂ, ਤਾਂ ਤੈਨੂੰ ਕੀ ਲੋੜ ਆ ਵਿਆਹ ਕਰਵਾਉਣ ਦੀ? ਸੁੱਡਲ ਕਹਿ ਥਾਂ ਦੀ, ਤੂੰ ਤੇ ਵਿਆਹ ਦਾ ਮਜ਼ਾਕ ਬਣਾ ਕੇ ਰੱਖਤਾ। ਕਹਿੰਦੀ ਮੈਂ ਮਜ਼ਾਕ ਮਜ਼ਾਕ ਦੇ ਵਿੱਚ ਹੀ ਵਿਆਹ ਕਰਵਾ ਲਿਆ ਸੀ ਜਦੋਂ ਭੱਜੀ ਸੀ ਲਵਪ੍ਰੀਤ ਨਾਲ। ਸੁੱਡਲ ਕੇ ਥਾਂ ਦੀ, ਅਕਲ ਨਾ ਇਹਨੂੰ ਮੌਤ। ਪਤਾ ਨਹੀਂ ਕੀ ਬੋਲਦੀ ਰਹਿੰਦੀ ਆ, ਇਹਨੂੰ ਸਮਝ ਹੀ ਨਹੀਂ ਲੱਗਦੀ ਕੀ ਬੋਲੀ ਜਾਂਦੀ ਆ। ਲਾਈਵ ਹੋ ਕੇ ਬਹਿ ਜਾਂਦੀ ਆ, ਪਰ ਇਹਨੂੰ ਪਤਾ ਨਹੀਂ ਲੱਗਦਾ ਇਹ ਕੀ ਬੋਲਦੀ ਆ। ਬਸ ਇਹਨੂੰ ਨਾ ਮਤਲਬ ਭੋਰਾ ਵੀ ਸ਼ਰਮ ਨਹੀਂ ਹੈਗੀ ਕਿ ਚੱਲ ਹੁਣ ਮੈਂ ਬਸ ਕਰ ਜਾ। ਮੈਂ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਕੁੜੀ ਨਹੀਂ ਦੇਖੀ ਕਿ ਜਿਹਨੇ ਇੰਨਾ ਜ਼ਿਆਦਾ ਗੰਦ ਪਾਇਆ ਹੈ। ਉਹ ਸੁੱਡਲੇ, ਤੇਰੇ ਨਾਲ ਕਿਸੇ ਨਾਲ ਕੋਈ ਵੈਰ ਵਿਰੋਧ ਦੁਸ਼ਮਣੀ ਨਹੀਂ ਆ, ਬਾਕੀ ਆਪਣੀਆਂ ਹਰਕਤਾਂ ਦੇ ਕੰਟਰੋਲ ਰੱਖ, ਸੁਧਰ ਜਾ, ਹਾਲੇ ਵੀ ਟਾਈਮ ਆ। ਕਿਉਂ ਤੂੰ ਮਤਲਬ ਲੋਕਾਂ ਦਾ ਵੀ ਪਾਰਾ ਹਾਈ ਕਰਦੀ ਆ, ਨਾਲੇ ਆਪਣਾ ਵੀ ਕਰਦੀ ਆ? ਦਿਮਾਗ ਖਰਾਬ ਕੀਤਾ ਹੋਇਆ ਤੂੰ। ਅੱਗੋਂ ਮਾਫੀ ਨਹੀਂ ਮੰਗਦੀ, ਅੱਗੋਂ ਹੋਰ ਗੱਲਾਂ ਲੈ ਕੇ ਆਉਂਦੀ ਆ। ਹਾਂਜੀ, ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।